ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਰਜਿੰਦਰ ਕੌਰ ਰਾਏ, ਤੁਸੀਂ ਦੇਖ ਰਹੇ ਹੋ Public Guardian News. ਤੇ ਦੋਸਤੋ, ਪੰਜਾਬ ਦੇ ਵਿੱਚ ਜੇ ਪ੍ਰਵਾਸੀਆਂ ਦੀ ਗੱਲ ਕਰੀਏ ਤੇ ਟਾਈਮ ਟੂ ਟਾਈਮ ਕੁਛ ਨਾ ਕੁਛ ਬਵਾਲ ਇਹਨਾਂ ਨੂੰ ਲੈ ਕੇ ਖੜੇ ਹੁੰਦੇ ਰਹਿੰਦੇ ਆ। ਤੇ ਕੁਛ ਪਿਛਲੇ ਦਿਨਾਂ ਤੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਪੰਜ ਸਾਲਾ ਬੱਚੇ ਦੀ ਹੱਤਿਆ ਕੀਤੀ ਆ, ਉਹਦੇ ਨਾਲ ਦੁਸ਼ਕਰਮ ਕੀਤਾ ਆ ਤੇ ਉਸ ਤੋਂ ਬਾਅਦ ਉਸ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਆ। ਇਲਾਕੇ ਦੇ ਵਿੱਚ ਬਹੁਤ ਹੀ ਰੋਸ਼ ਪਾਇਆ ਗਿਆ। ਮਾਂ-ਬਾਪ ਦਾ ਦੁੱਖ ਕਿਸੇ ਕੋਲੋਂ ਦੇਖਿਆ ਨਹੀਂ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਛੋਟੇ ਬੱਚੇ ਦੀ, ਤੇ ਬੱਚੇ ਜਿਹੜੇ ਹੈਗੇ ਆ ਸਭ ਦੇ ਸਾਂਝੇ ਹੁੰਦੇ ਆ, ਤੇ ਇਹ ਦੁੱਖ ਪੰਜਾਬੀਆਂ ਦਾ ਆ, ਨਾ ਕਿ ਇੱਕ ਮਾਂ-ਬਾਪ ਦਾ। ਹੁਸ਼ਿਆਰਪੁਰ ਦੇ ਇਲਾਕੇ ਦੇ ਸਿੱਖ ਜਥੇਬੰਦੀਆਂ, ਨਿਹੰਗ ਸਿੱਖ ਜਥੇਬੰਦੀਆਂ ਤੇ ਹੁਸ਼ਿਆਰਪੁਰ ਦੇ ਵਾਸੀ ਸਾਰੇ ਇਕੱਠੇ ਹੋ ਕੇ ਇਹਨਾਂ ਪ੍ਰਵਾਸੀਆਂ ਦੇ ਲਈ ਬਹੁਤ ਰੋਸ ਪ੍ਰਗਟਾਵਾ ਕਰ ਰਹੇ ਆ। ਕਰਨਾ ਵੀ ਚਾਹੀਦਾ ਦੋਸਤੋ, ਕਿਉਂਕਿ ਜਦੋਂ ਸਾਡੇ ਪੰਜਾਬੀ ਪੰਜਾਬ ਚੋਂ ਉੱਠ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਆ ਤਾਂ ਉਹਨਾਂ ਦੀਆਂ ਵੈਰੀਫਿਕੇਸ਼ਨ ਪਤਾ ਨਹੀਂ ਕੀ ਕੀ ਹੁੰਦੀਆਂ ਆ, ਤੇ ਸੌਖਾ ਜਿਹੜਾ ਹੈਗਾ ਆ ਬਾਹਰਲੇ ਮੁਲਕਾਂ ਨੂੰ ਨਹੀਂ ਜਾਣਾ ਹੁੰਦਾ। ਤੇ ਜੇ ਆਪਾਂ ਗੱਲ ਕਰੀਏ ਸਾਡੇ ਪੰਜਾਬ ਦੀ, ਪੰਜਾਬ ਦੇ ਵਿੱਚ ਧੜਾ ਧੜ ਜਿਹੜੇ ਹੈਗੇ ਆ ਬਾਹਰਲੇ ਸੂਬਿਆਂ ਦੇ ਵਿੱਚੋਂ ਪ੍ਰਵਾਸੀ ਆ ਕੇ ਵਸਣੇ ਸ਼ੁਰੂ ਹੋ ਗਏ। ਤੇ ਇਹ ਜਿਹੜੀ ਗਲਤੀ ਹੈਗੀ ਆ ਅਸੀਂ ਖੁਦ ਹੀ ਪੰਜਾਬੀਆਂ ਨੇ ਕੀਤੀ ਆ, ਕਿਉਂਕਿ ਅਸੀਂ ਖੁਦ ਹੱਥੀਂ ਕੰਮ ਕਰਨਾ ਨਹੀਂ ਚਾਹੁੰਦੇ ਤੇ ਇਹਨਾਂ ਪ੍ਰਵਾਸੀਆਂ ਦੇ ਸਹਾਰੇ ਅਸੀਂ ਆਪਣੇ ਖੇਤੀਬਾੜੀ, ਘਰਾਂ ਦੇ ਕੰਮ। ਜਿੱਥੇ ਤੱਕ ਦੋਸਤੋ ਜੇ ਦੇਖਿਆ ਜਾਵੇ ਤਾਂ ਦੁਆਬੇ ਹਲਕੇ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਹੈਗੇ ਆ ਵਿਦੇਸ਼ਾਂ ਵਿੱਚ ਗਏ ਹੋਏ ਆ, ਤੇ ਇਹ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਲੋਕਾਂ ਨੇ ਆਪਣੀਆਂ ਕੋਠੀਆਂ, ਆਪਣੀਆਂ ਜ਼ਮੀਨਾਂ ਇਹਨਾਂ ਪ੍ਰਵਾਸੀਆਂ ਦੇ ਹਵਾਲੇ ਕੀਤੀਆਂ ਹੋਈਆਂ ਆ। ਤੇ ਹੁਣ ਜਦੋਂ ਇਹ ਪ੍ਰਵਾਸੀ ਉੱਠ ਕੇ ਸਾਡੇ ਬੱਚਿਆਂ ਨੂੰ, ਸਾਡੇ ਲੇਡੀਜ਼ ਨੂੰ, ਸਾਡੀਆਂ ਔਰਤਾਂ ਨੂੰ ਵੀ ਇਹ ਖਰਾਬ ਕਰਦੇ ਦਿਖਦੇ ਆ, ਤੇ ਹੁਣ ਇਲਾਕਾ ਵਾਸੀਆਂ ਵੱਲੋਂ ਇਹ ਮੰਗ ਚੁੱਕੀ ਆ ਕਿ ਜਿੰਨੇ ਵੀ ਪ੍ਰਵਾਸੀ ਆਏ ਆ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਤੇ ਹੋਣੀ ਵੀ ਚਾਹੀਦੀ ਆ। ਕਿਉਂਕਿ ਜੇ ਸ਼ਹਿਰਾਂ ਦੇ ਵਿੱਚ ਆਪਾਂ ਗੱਲ ਕਰੀਏ ਤੇ ਕਿਸੇ ਦੇ ਘਰ ਕੋਈ ਕੰਮ ਤੇ ਰੱਖਦਾ ਆ ਜਾਂ ਸੁਸਾਇਟੀਆਂ ਦੇ ਵਿੱਚ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਘਰ ਵਾਲੇ ਜਿਹੜੇ ਹੈਗੇ ਆ ਉਹਨਾਂ ਦੇ ਆਧਾਰ ਕਾਰਡ ਦੀਆਂ ਕਾਪੀਆਂ ਜਾਂ ਉਹਨਾਂ ਦੀ ਫੋਟੋ ਕਾਪੀ ਜਿਹੜੀ ਹੈਗੀ ਆ, ਉਹਨਾਂ ਦੀ ਫੋਟੋ ਦੀ ਵੀ ਕਾਪੀ, ਉਹਨਾਂ ਦੀ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਰੱਖਦੇ ਆ। ਉਹਦੇ ਬਾਵਜੂਦ ਵੀ ਕਈ ਕਈ ਵਾਰ ਦੇਖਿਆ ਜਾਂਦਾ ਕਿ ਇਹ ਵੱਡੇ ਵੱਡੇ ਕਾਂਡ ਕਰ ਜਾਂਦੇ ਆ। ਤੇ ਦੋਸਤੋ, ਸੋਚਣ ਵਾਲੀ ਗੱਲ ਇਹ ਆ ਕਿ ਇਹਨਾਂ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਹੁਣ ਪੰਜਾਬ ਦੇ ਲੋਕਾਂ ਨੇ ਨਾਰਾ ਸ਼ੁਰੂ ਕੀਤਾ ਆ, ਭਈਏ ਭਜਾਵੋ ਪੰਜਾਬ ਬਚਾਓ, ਕੀ ਇਹ ਕਿੱਥੇ ਤੱਕਰ ਸਹੀ ਹੈਗਾ ਆ, ਨਹੀਂ ਹੈਗਾ ਆ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਗੱਲ ਜਿਹੜੀ ਹੈਗੀ ਹੈ ਦੋਸਤੋ ਸਾਡੇ ਬੱਚਿਆਂ ਦੀ, ਬੱਚਿਆਂ ਦੀ ਸੇਫਟੀ ਨੂੰ ਲੈ ਕੇ ਆ। ਕੁਛ ਕੁ ਸਾਡੇ ਜਿਹੜੇ ਮਾਂ-ਬਾਪ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਆ ਕਿ ਸਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਅਸੀਂ ਥੋੜ੍ਹੀ ਬਹੁਤੀ ਸਿੱਖਿਆ ਜਿਹੜੀ ਆ ਸ਼ੁਰੂ ਤੋਂ ਦੇਣੀ ਸ਼ੁਰੂ ਕਰੀਏ ਕਿ ਬੱਚੇ ਜਿਹੜੇ ਹੈਗੇ ਆ ਕਿਸੇ ਅਜਨਬੀ ਦੇ ਨਾਲ ਗੱਲਬਾਤ ਨਾ ਕਰਨ। ਜੇ ਕੋਈ ਕਰਦਾ ਆ ਤਾਂ ਘਰ ਆਣ ਕੇ ਉਹ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸਣ। ਤੇ ਆਂਢ ਗੁਆਂਢ ਜਿਹੜਾ ਹੈਗਾ ਦੋਸਤੋ, ਉਹਨਾਂ ਨਾਲ ਵੀ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਆ ਵੀ ਉਹ ਵੀ ਤੁਹਾਡੇ ਬੱਚਿਆਂ ਨੂੰ ਦੇਖਣ ਇੱਧਰ ਉੱਧਰ, ਤਾਂ ਤੁਹਾਨੂੰ ਉਹ ਆ ਕੇ ਤਾਂ ਇਨਫੋਰਮੇਸ਼ਨ ਜਿਹੜੀ ਹੈਗੀ ਆ ਦੇ ਸਕਣ, ਕਿਉਂਕਿ ਸਭ ਤੋਂ ਵੱਡੀ ਸੇਫਟੀ ਸਾਡੇ ਬੱਚਿਆਂ ਦੀ ਮਾਂ-ਬਾਪ ਦੀ ਆਪਣੀ ਹੋਣੀ ਚਾਹੀਦੀ ਆ ਕਿ ਜੇਕਰ ਕੋਈ ਗਲਤ ਇਨਸਾਨ ਤੁਹਾਡੇ ਬੱਚੇ ਦੇ ਨਾਲ ਗੱਲਬਾਤ ਕਰਦਾ ਆ, ਜਿੱਦਾਂ ਮੈਂ ਪਹਿਲਾਂ ਹੀ ਕਹਿ ਚੁੱਕੀ ਆ ਕਿ ਬੱਚੇ ਨੂੰ ਥੋੜੀ ਬਹੁਤੀ ਸਿੱਖਿਆ ਦੇਣੀ ਸ਼ੁਰੂ ਸਾਨੂੰ ਕਰਨੀ ਚਾਹੀਦੀ ਆ। ਅਵੇਅਰਨੈਸ ਜਿਹੜੀ ਹੈਗੀ ਆ ਸਾਨੂੰ ਮਾਂ-ਬਾਪ ਨੂੰ ਆਪ ਵੀ ਸ਼ੁਰੂ ਕਰਨੀ ਚਾਹੀਦੀ ਆ। ਤੇ ਗੱਲ ਜਿਹੜੀ ਹੈਗੀ ਆ ਦੋਸਤੋ, ਇਹ ਹੁਣ ਮਸਲਾ ਜਿਹੜਾ ਆ ਬਹੁਤ ਹੀ ਭਖ ਚੁੱਕਾ ਆ। ਜਥੇਬੰਦੀਆਂ ਜਿਹੜੀਆਂ ਹੈਗੀਆਂ ਆ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਪੂਰਾ ਸਤਰਕ ਹੋ ਚੁੱਕੀਆਂ ਆ ਤੇ ਇਹਨਾਂ ਭਈਆਂ ਦੀ, ਇਹਨਾਂ ਪ੍ਰਵਾਸੀਆਂ ਦੀ ਜਿਹੜੀਆਂ ਰੇਹੜੀਆਂ ਆ ਉਹ ਵੀ ਹੁਣ ਚੁਕਾਉਣੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਮਦਦ ਮਿਲਦੀ ਆ ਉਹ ਵੀ ਆਉਣ ਵਾਲਾ ਸਮਾਂ ਦੱਸੂਗਾ। ਤੇ ਜਾਂ ਜਿਹੜਾ ਇਹ ਪ੍ਰਵਾਸੀ ਆ ਜਿਹਨੇ ਬੱਚੇ ਦੀ ਦਰਿੰਦਗੀ ਦੇ ਨਾਲ ਹੱਤਿਆ ਕੀਤੀ ਆ, ਇਹਨੂੰ ਸਜ਼ਾ ਹੁੰਦੀ ਆ, ਕਿੰਨੀ ਹੁੰਦੀ ਆ, ਕੀ ਹੁੰਦਾ ਆ, ਇਹ ਵੀ ਆਉਣ ਵਾਲਾ ਸਮਾਂ ਦੱਸੂਗਾ। ਬਟ ਇਸ ਟਾਈਮ ਪੰਜਾਬ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਆ ਤੇ ਇਦਾਂ ਦੇ ਕਾਂਡ ਜਿਹੜੇ ਹੈਗੇ ਆ ਇਹਨਾਂ ਤੋਂ ਬਚਣ ਲਈ ਸਾਨੂੰ ਸਤਰਕ ਹੋ ਕੇ ਰਹਿਣਾ ਪਊਗਾ। ਤੇ ਦੋਸਤੋ, ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦੀ ਆ ਕਿ ਜਦੋਂ ਵੀ ਇਦਾਂ ਦਾ ਕੋਈ ਹੈਪਨ ਹੁੰਦਾ ਆ, ਇਨਸੀਡੈਂਟ ਹੁੰਦਾ ਆ, ਬਹੁਤ ਵੱਡਾ ਇਹ ਕਾਂਡ ਹੋਇਆ ਆ, ਇੱਕ ਬੱਚੇ ਦੀ ਹੱਤਿਆ ਕੀਤੀ ਗਈ ਆ ਤੇ ਨਾਲ ਉਸ ਦੀ ਛੋਟੀ ਭੈਣ, ਪਰਿਵਾਰ ਨੂੰ ਵੀ ਚਾਹੀਦਾ ਕਿ ਸਾਡੇ ਜੋ ਬੱਚੀ ਹੈਗੀ ਆ ਉਹਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹਨੂੰ ਅਸੀਂ ਸੇਫ ਰੱਖੀਏ। ਕਈ ਵਾਰ ਜਿੱਦਾਂ ਇਹ ਚੀਜ਼ਾਂ ਅਸੀਂ ਦੋਸਤੋ ਖਿਆਲ ਦੇ ਵਿੱਚ ਨਹੀਂ ਰੱਖਦੇ ਤੇ ਜਿਹੜੇ ਸਾਡੇ ਪੱਤਰਕਾਰ ਭਰਾ ਹੈਗੇ ਆ ਉਹਨਾਂ ਨੂੰ ਵੀ ਚਾਹੀਦਾ ਕਿ ਛੋਟੇ ਬੱਚਿਆਂ ਨੂੰ ਆਪਣੇ ਮਾਈਕ ਚੱਕ ਕੇ ਉਹਨਾਂ ਦੇ ਮੂੰਹ ਦੇ ਮੂਹਰੇ ਲੈ ਕੇ ਤੁਸੀਂ ਖੜੇ ਹੋ ਜਾਂਦੇ ਆ, ਉਹਨਾਂ ਤੋਂ ਤੁਸੀਂ ਸਵਾਲ ਕਰਦੇ ਆ। ਤੇ ਮੈਂ ਸਵਾਲ ਸਭ ਨੂੰ ਕਰਦੀ ਆ ਦੋਸਤੋ ਕਿ ਛੋਟੇ ਬੱਚਿਆਂ ਦੇ ਨਾਲ ਜਾ ਕੇ ਅਸੀਂ ਇਦਾਂ ਸਵਾਲ ਜਵਾਬ ਕਰਦੇ ਆ, ਆਉਣ ਵਾਲਾ ਸਮਾਂ ਜਿਹੜਾ ਹੈਗਾ ਉਸ ਬੱਚੇ ਦੀ ਮਾਨਸਿਕ ਸਥਿਤੀ ਕੀ ਹੋਊਗੀ, ਉਹਦੇ ਉੱਤੇ ਇਹਨਾਂ ਚੀਜ਼ਾਂ ਦਾ ਕਿੰਨਾ ਕੁ ਪ੍ਰਭਾਵ ਪਊਗਾ। ਤੇ ਇਹ ਅਸੀਂ ਬਿਨਾਂ ਸੋਚੇ ਸਮਝੇ ਇਹਨਾਂ ਛੋਟਿਆਂ ਬੱਚਿਆਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਰਿਵੀਲ ਕਰਦੇ ਆ। ਕੋਈ ਵੀ ਇਦਾਂ ਦਾ ਹੈਪਨ ਦੋਸਤੋ ਹੁੰਦਾ ਆ ਤਾਂ ਨੋਰਮਲੀ ਜਿਹੜੀ ਬੱਚੇ ਦੀ ਜੇਕਰ ਤੁਸੀਂ ਵੋਇਸ ਲੈਣੀ ਵੀ ਆ ਤਾਂ ਬੱਚੇ ਦਾ ਫੇਸ ਜਿਹੜਾ ਹੈਗਾ ਆ ਉਹ ਤੁਹਾਨੂੰ ਕਵਰ ਕਰਨਾ ਪੈਂਦਾ ਆ। ਬਟ ਇੱਥੇ ਮੈਂ ਦੇਖਿਆ ਕਈ ਚੈਨਲ ਜਿਹੜੇ ਹੈਗੇ ਆ ਉਹ ਬੱਚੀ ਦੀ ਇੰਟਰਵਿਊ ਵੀ ਲੈ ਰਹੇ ਆ ਤਾਂ ਆਮ ਉਸ ਬੱਚੀ ਦੇ ਬੱਚੇ ਦੋਨਾਂ ਦੀਆਂ ਫੋਟੋ ਜਿਹੜੀਆਂ ਹੈਗੀਆਂ ਜਨਤਕ ਕਰ ਕਰ ਆਪਣੇ ਪੇਜਾਂ ਦੇ ਉੱਤੇ ਵਿਊਜ਼ ਲੈਣ ਦੇ ਲਾਲਚ ਦੇ ਨਾਲ ਇਹਨਾਂ ਬੱਚਿਆਂ ਦੀ ਫੋਟੋ ਜਿਹੜੀ ਆ ਸ਼ੇਅਰ ਕਰ ਰਹੇ ਆ। ਮੈਂ ਤਾਂ ਇਹ ਹੱਥ ਜੋੜ ਕੇ ਰਿਕੁਐਸਟ ਹੀ ਕਰ ਸਕਦੀ ਆ ਕਿ ਉਸ ਬੱਚੀ ਦੀ ਜਿਹੜੀ ਜ਼ਿੰਦਗੀ ਹੈਗੀ ਆ ਕਿਉਂ ਤੁਸੀਂ ਉਸ ਨੂੰ ਵੀ ਤਬਾਹ ਕਰਨ ਤੇ ਤੁਲੇ ਹੋਏ ਆ। ਇਸ ਬੱਚੀ ਦੀ ਫੋਟੋ ਜਿਹੜੀ ਸ਼ੇਅਰ ਕਰ ਰਹੇ ਆ ਉਹਨਾਂ ਨੂੰ ਥੋੜੀ ਬਹੁਤੀ ਤਾਂ ਦੋਸਤੋ ਇੱਕ ਸ਼ਰਮ ਕਰਨੀ ਚਾਹੀਦੀ ਆ ਕਿ ਅਸੀਂ ਵਿਊਜ਼ ਵਾਸਤੇ ਇਹਨਾਂ ਬੱਚੀ ਇਸ ਛੋਟੀ ਬੱਚੀ ਦੀ ਜਿਹੜੀ ਆਇਡੈਂਟੀਟੀ ਜਿਹੜੀ ਹੈਗੀ ਆ ਰਿਵੀਲ ਕਰਕੇ ਤਾਂ ਉਹਨੂੰ ਵੀ ਤੁਸੀਂ ਖਤਰੇ ਵਿੱਚ ਪਾ ਰਹੇ ਹੋ। ਤੇ ਬਾਕੀ ਦੋਸਤੋ ਪੁਲਿਸ ਵੱਲੋਂ ਜੋ ਇਸ ਹੱਤਿਆ ਕਰਨ ਨੂੰ ਬੱਚੇ ਦੀ ਨੂੰ ਲੈ ਕੇ ਆ, ਉਹਨਾਂ ਨੇ ਵੀ ਆਪਣੀ ਜੋ ਜਾਣਕਾਰੀ ਸ਼ੇਅਰ ਕੀਤੀ ਆ। ਆਓ ਸੁਣਦੇ ਆ। ਤੇ ਦੋਸਤੋ, ਆਪਣੀ ਜਿਹੜੇ ਰਾਏ ਹੈਗੀ ਆ, ਆਪਣੇ ਕਮੈਂਟਸ ਰਾਹੀਂ ਤੁਸੀਂ ਸਾਨੂੰ ਜ਼ਰੂਰ ਭੇਜਣਾ ਕਿ ਜੋ ਇਸ ਟਾਈਮ ਹੋ ਰਿਹਾ ਆ ਉਹਦੇ ਉੱਤੇ ਕਿੱਦਾਂ ਐਕਸ਼ਨ ਲੈਣਾ ਚਾਹੀਦਾ ਆ।
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਆ, ਪੰਜ ਸਾਲ ਦੇ ਬੱਚੇ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਕਿਡਨੈਪਿੰਗ ਤੋਂ ਬਾਅਦ। ਕੀ ਹੁਣ ਜਾਂਚ ਹੈ ਚੱਲ ਰਹੀ ਪੁਲਿਸ ਦੀ?
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, ਪੰਜ ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਸਾਡਾ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ Media the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਨੋ ਡਾਊਟਸ ਪੁਲਿਸ ਨੇ ਬਹੁਤ ਵ- ਵ- ਦਿਨ ਰਾਤ ਕਰਕੇ ਕੱਲ੍ਹ ਤੱਕ ਪੁਲਿਸ ਟੀਮਾਂ ਲੱਗੀਆਂ ਹੋਈਆਂ ਨੇ। ਫਸਟ ਟਾਈਮ ਮੈਂ Media ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ Media ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, ਪੁਲਿਸ ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜਿਹਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ, ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾ ਸਕੀਏ।